ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ ਰਾਜੇ। ਤਾਂ ਅੱਜ ਤੁਹਾਡੇ ਵਾਸਤੇ ਰਾਜੇ ਬਹੁਤ ਜ਼ਿਆਦਾ ਇੰਪੋਰਟੈਂਟ ਇੱਕ ਅਪਡੇਟ ਲੈ ਕੇ ਆਇਆ ਪੰਜਾਬ ਪੁਲਿਸ 2025 ਦੀ ਭਰਤੀ ਦੇ ਰਿਲੇਟਡ। ਇਹ ਵੀਡੀਓ ਦੇ ਵਿੱਚ ਰਾਜੇ ਮੈਂ ਤਿੰਨ ਤੋਂ ਚਾਰ ਗੱਲਾਂ ਕਰਨੀਆਂ ਜਿਹੜੀਆਂ ਤੁਹਾਡੇ ਵਾਸਤੇ ਬਹੁਤ ਮਹੱਤਵਪੂਰਨ ਹੈ। ਕਿਸੇ ਵੀ ਬੱਚੇ ਨੇ ਰਾਜੇ ਵੀਡੀਓ ਛੱਡ ਕੇ ਜਾਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਬਾਅਦ ਵਿੱਚ ਬੱਚਿਆਂ ਦਾ ਮੈਸੇਜ ਆਈ ਜਾਂਦੇ ਆ, ਕਮੈਂਟ ਆਈ ਜਾਂਦੇ ਆ ਜੀ ਆਹ ਚੀਜ਼ ਕਿਵੇਂ ਸੀ, ਆਹ ਫਲਾਨਾ ਚੀਜ਼ ਕਿਵੇਂ ਸੀਗੀ। ਠੀਕ ਹੈ ਜੀ, ਤਾਂ ਕਰਕੇ ਵੀਡੀਓ ਦੇ ਵਿੱਚ ਬਣੇ ਰਹੋ। ਜਿਹੜੀ ਡਿਟੇਲ ਹੋਊਗੀ ਪੂਰੀ ਸਹੀ ਡਿਟੇਲ ਤੁਹਾਨੂੰ ਮੈਂ ਪ੍ਰੋਵਾਈਡ ਕਰਵਾਊਂਗਾ। ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਰਾਜੇ ਪੰਜਾਬ ਪੁਲਿਸ ਦੀ ਤਿਆਰੀ ਕਰਵਾਉਣ ਵਾਲਾ ਆਪਣਾ ਸਭ ਤੋਂ ਜ਼ਿਆਦਾ ਪੁਰਾਣਾ ਚੈਨਲ ਹੈ, ਤੇ ਪੁਰਾਣਾ ਚੈਨਲ ਹੋਣ ਦੇ ਬਾਵਜੂਦ ਆਪਾਂ ਨੂੰ ਇਹ ਚੀਜ਼ਾਂ ਦਾ ਤਜਰਬਾ ਵੀ, ਤੁਹਾਨੂੰ ਤਜਰਬੇ ਹਿਸਾਬ ਦੀਆਂ ਚੀਜ਼ਾਂ ਤੁਹਾਨੂੰ ਮੈਂ ਦੱਸ ਦਾਂਗਾ। ਸਭ ਤੋਂ ਪਹਿਲਾਂ ਤਾਂ ਰਾਜੇ 2025 ਦੇ ਜਿੰਨਾ ਕੈਂਡੀਡੇਟਾਂ ਦਾ ਪੇਪਰ ਮਈ ਦੇ ਪਹਿਲੇ ਵੀਕ ਆਉਣਾ ਗਾ, ਠੀਕ ਹੈ ਜੀ, ਉਹਨਾਂ ਦੇ ਅਡਮਿਟ ਕਾਰਡ ਆ ਜਿਹੜੇ ਉਹ ਅਪਡੇਟ ਹੋ ਚੁੱਕੇ ਆ। ਹੁਣ ਇਹਦੇ ਬਾਰੇ ਰਾਜੇ ਬਹੁਤ ਸਾਰੇ ਬੱਚਿਆਂ ਦਾ ਪ੍ਰਸ਼ਨ ਹੈ ਜੀ, ਸਾਨੂੰ ਤਾਂ ਈਮੇਲ ਆਈ ਨਹੀਂ ਹੈਗੀ, ਅਸੀਂ ਕੀ ਕਰੀਏ ਜੀ, ਸਾਨੂੰ ਤਾਂ ਈਮੇਲ ਨਹੀਂ ਆਈ, ਅਸੀਂ ਇਹਦਾ ਹੱਲ ਕਿਵੇਂ ਕਰੀਏ? ਤਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ, ਪਹਿਲਾਂ ਆਪਾਂ ਲਿੰਕ ਤੇ ਚੱਲਦੇ ਹਾਂ, ਉਹ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੂੰਗਾ। ਚਲੋ, ਜੇ ਤੁਸੀਂ ਲਿੰਕ ਤੇ ਕਲਿੱਕ ਕਰੋਗੇ ਤਾਂ ਰਾਜੇ ਇੰਟਰਫੇਸ ਤੁਹਾਡੇ ਸਾਹਮਣੇ ਖੁੱਲੂਗਾ। ਇੱਥੇ ਤੁਸੀਂ ਇਹਦੀ ਰਜਿਸਟ੍ਰੇਸ਼ਨ ਆਈਡੀ, ਇੱਥੇ ਇਹਦਾ ਪਾਸਵਰਡ, ਇੱਥੇ ਪਰ ਕੈਪੀਟਾ ਤੁਸੀਂ ਫਿਲ ਕਰ ਦੇਣਾ ਗਾ ਇਹਦੇ ਵਿੱਚ ਇਹ ਵਾਲਾ, ਤੇ ਇਸ ਤੋਂ ਬਾਅਦ ਰਾਜੇ ਤੁਸੀਂ ਲੌਗਇਨ ਕਰ ਦੇਣਾ ਗਾ। ਠੀਕ ਹੈ ਜੀ, ਲੌਗਇਨ ਕਰ ਦੇਣਾ ਗਾ। ਇਹਦੇ ਨਾਲ ਤੁਹਾਡਾ ਕੀ ਹੋ ਜਾਊਗਾ ਰਾਜੇ, ਇਹਨਾਂ ਤੁਹਾਡਾ ਅਡਮਿਟ ਕਾਰਡ ਆ ਜਿਹੜਾ ਉਹ ਡਾਊਨਲੋਡ ਹੋ ਜਾਊਗਾ। ਜੇਕਰ ਕਿਸੇ ਬੱਚੇ ਦਾ ਆਈਡੀ ਪਾਸਵਰਡ ਆ ਜਿਹੜਾ ਉਹ ਮਤਲਬ ਕੀ ਹੋ ਗਿਆ, ਗੁੰਮ ਹੋ ਗਿਆ, ਤਾਂ ਤੁਹਾਡੇ ਕੋਲੇ ਜਿਹੜਾ ਤੁਸੀਂ ਉਦੋਂ ਰਜਿਸਟ੍ਰੇਸ਼ਨ ਨੰਬਰ ਦਰਜ ਕਰਵਾਇਆ ਸੀ ਜਾਂ ਤੁਹਾਡੀ ਈਮੇਲ ਆਈਡੀ ਸੀ, ਉਹ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਇਹਦੇ ਫੋਰਗਟ ਯੂਜ਼ਰ ਤੇ ਕਰਕੇ ਕਰ ਸਕਦੇ ਹੋ। ਠੀਕ ਹੈ ਜੀ, ਹੁਣ ਬਹੁਤ ਸਾਰੇ ਬੱਚਿਆਂ ਦੇ ਦੋ ਤਿੰਨ ਪ੍ਰਸ਼ਨ ਹੋਰ ਆ। ਉਹ ਪ੍ਰਸ਼ਨ ਕੀ ਹੈ? ਸਭ ਤੋਂ ਪਹਿਲਾ ਪ੍ਰਸ਼ਨ ਤਾਂ ਬੱਚਿਆਂ ਦਾ ਸਭ ਤੋਂ ਜ਼ਿਆਦਾ ਇਹ ਹੈ ਜੀ ਕਿ ਅੱਧੇ ਬੱਚੇ ਕਹਿਣਗੇ ਜੀ ਸਾਨੂੰ ਮੇਲ ਨਹੀਂ ਆਈ, ਅੱਧੇ ਬੱਚੇ ਕਹਿਣਗੇ ਸਾਡੇ ਅਡਮਿਟ ਕਾਰਡ ਨਹੀਂ ਆਏ। ਉਹਦਾ ਕੀ ਕਾਰਨ ਹੈ ਕਿ ਸਾਰੇ ਬੱਚਿਆਂ ਦੇ ਅਡਮਿਟ ਕਾਰਡ ਆਉਣਗੇ, ਜਿਨ੍ਹਾਂ ਬੱਚਿਆਂ ਨੂੰ ਈਮੇਲ ਨਹੀਂ ਆਈ ਤਾਂ ਉਹਨਾਂ ਦਾ ਕੀ ਸੋਲੂਸ਼ਨ ਹੈਗਾ? ਜਿਨ੍ਹਾਂ ਬੱਚਿਆਂ ਦਾ ਰਾਜੇ ਆਈਡੀ ਪਾਸਵਰਡ ਗੁੰਮ ਹੋ ਗਿਆ, ਉਹਨਾਂ ਦਾ ਸੋਲੂਸ਼ਨ ਤਾਂ ਮੈਂ ਤੁਹਾਨੂੰ ਦੱਸਤਾ, ਲਿੰਕ ਤੇ ਜਾ ਕੇ ਤੁਸੀਂ ਆਹ ਚੀਜ਼ ਕਰ ਸਕਦੇ ਹੋਗੇ। ਬਾਕੀ ਰਾਜੇ ਮੈਂ ਤੁਹਾਨੂੰ ਦੱਸਿਆ ਹੋਇਆ ਹੈਗਾ ਕਿ ਜਿਹੜਾ ਤੁਹਾਡਾ ਪੰਜਾਬ ਪੁਲਿਸ ਵਾਲਾ ਬੈਚ ਹੈ ਰਾਜੇ, ਜੇਕਰ ਤੁਹਾਨੂੰ ਦੇਖੋ ਪੇਪਰ ਤੁਹਾਡਾ ਇੱਕ ਮਹੀਨਾ ਚੱਲਣਾ ਗਾ, ਤਾਂ ਆਪਾਂ ਤੁਹਾਨੂੰ ਉਹੀ ਇੰਪੋਰਟੈਂਟ ਜਾਂ ਇੱਕ ਮੋਸਟ ਇੰਪੋਰਟੈਂਟ ਇੱਕ ਸਿਲੈਕਟਡ ਸੀਰੀਜ਼ ਕਰਵਾਈ ਹੋਈ ਹੈ। ਇਹਦੇ ਵਿੱਚ ਮੈਥ ਦੀ, ਰੀਜ਼ਨਿੰਗ ਦੀ, ਪੋਲਿਟੀ ਦੀ, ਆਪਣੇ ਮਾਡਰਨ ਹਿਸਟਰੀ, ਪੰਜਾਬ GK, computer, Punjabi language ਸਾਰਿਆਂ ਦੀ, ਠੀਕ ਹੈ ਜੀ, ਕਰੰਟ ਅਫੇਅਰ ਵਗੈਰਾ, ਜਿਹਦੇ 'ਚ ਤੁਹਾਨੂੰ ਬਹੁਤ ਹੀ ਜ਼ਿਆਦਾ ਨੰਬਰਾਂ ਦਾ ਰਿਜ਼ਲਟ ਦੇਖਣ ਨੂੰ ਮਿਲੂਗਾ। ਤਾਂ ਉਹਦੇ ਤੇ ਰਾਜੇ ਤੁਹਾਨੂੰ 90 ਤੋਂ 95% ਆਪਾਂ ਆਫਰ ਦਿੱਤਾ ਹੋਇਆ ਹੈਗਾ। ਠੀਕ ਹੈ ਜੀ, ਆਫਰ ਸਿਰਫ 2 ਦਿਨਾਂ ਵਾਸਤੇ ਹੈ, ਕੱਲ੍ਹ ਦਾ ਤੇ ਪਰਸੋਂ ਦੇਣਾ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿਨ੍ਹਾਂ ਬੱਚਿਆਂ ਕੋਲ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ। ਕਲਾਸ ਪਲੱਸ ਕੋਡ ਫਿਲ ਕਰਨਾ XXRAM। ਇਹਦੇ ਵਿੱਚ ਰਾਜੇ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਰਾਜੇ। ਤੇ ਇਹ ਕੰਟੈਂਟ ਰਾਜੇ ਤੁਹਾਨੂੰ ਪੇਪਰ ਦੇ ਵਿੱਚ ਜਾ ਕੇ ਤੁਹਾਨੂੰ ਰਿਜ਼ਲਟ ਤੋਂ ਪਤਾ ਲੱਗੂਗਾ ਕਿ ਹਾਂਜੀ ਅਸੀਂ ਵਾਕਈ ਕੋਈ ਚੀਜ਼ ਕਰੀ ਹੈ ਪੇਪਰ ਤੋਂ ਪਹਿਲਾਂ। ਠੀਕ ਹੈ ਜੀ, ਤੇ ਕਰ ਸਕਦੇ ਹੋ ਰਾਜੇ ਰੈਪਿਡ ਜਲਦੀ ਜਲਦੀ ਦੇ ਵਿੱਚ ਨਿਬੇੜ ਕੇ ਤੁਸੀਂ 10 ਤੋਂ ਹਫਤਾ 10 ਦਿਨਾਂ ਦੇ ਵਿੱਚ ਇਹਨੂੰ ਨਿਬੇੜ ਕੇ ਤੁਸੀਂ ਫ੍ਰੀ ਹੋ ਕੇ ਮੁੜ ਕੇ ਇੱਕ ਦਿਨ ਦੇ ਵਿੱਚ ਇੱਕ ਸਬਜੈਕਟ ਕਰਕੇ ਤੁਸੀਂ ਇਹਨੂੰ ਕਵਰ ਕਰ ਸਕਦੇ ਹੋ। ਠੀਕ ਹੈ, ਜਲਦੀ ਜਲਦੀ ਜੁਆਇਨ ਕਰ ਸਕਦੇ ਹੋ।
ਹੁਣ ਰਾਜੇ ਬਹੁਤ ਸਾਰੇ ਬੱਚੇ ਕਹਿੰਦੇ ਨਹੀਂ ਸਾਨੂੰ ਮੇਲ ਨਹੀਂ ਆਈ, ਬਹੁਤ ਸਾਰੇ ਬੱਚੇ ਕਹਿੰਦੇ ਸਾਨੂੰ ਮੇਲ ਨਹੀਂ ਆਈ। ਤਾਂ ਜਦੋਂ ਤੁਸੀਂ ਰਾਜੇ ਆਪਦੀ ਈਮੇਲ ਆਈਡੀ ਖੋਲ੍ਹੋਗੇ ਨਾ, ਈਮੇਲ ਆਈਡੀ ਦੇ ਸਾਈਡ ਦੇ ਵਿੱਚ ਇੱਕ ਤਿੰਨ ਡਾਟ, ਤਿੰਨ ਲਾਈਨਾਂ ਜਿਹੀਆਂ ਹੁੰਦੀਆਂ ਇਸ ਤਰ੍ਹਾਂ, ਜਦੋਂ ਉਹਤੇ ਕਲਿੱਕ ਕਰੋਗੇ ਨਾ, ਤੁਹਾਨੂੰ ਇੱਕ ਮਿਲਦਾ ਹੁੰਦਾ ਗਾ ਆਹ ਚੀਜ਼ ਸਪੈਮ। ਕਈ ਵਾਰੀ ਜਿਹੜੇ ਤੁਹਾਡੇ ਮੈਸੇਜ ਹੁੰਦੇ ਆ, ਉਹ ਸਪੈਮ ਦੇ ਵਿੱਚ ਚਲੇ ਜਾਂਦੇ ਹੈਗੇ, ਇਹਦੇ ਵਿੱਚ ਚਲੇ ਜਾਂਦੇ ਨੇ। ਪਲੀਜ਼ ਸਾਰੇ ਕੈਂਡੀਡੇਟ ਰਾਜੇ ਜਾ ਕੇ ਇੱਥੋਂ ਵਾਰੀ ਚੈੱਕ ਕਰ ਲਿਓ, ਠੀਕ ਹੈ ਜੀ। ਜੇ ਤਾਂ ਇੱਥੇ ਆ ਗਿਆ ਠੀਕ ਹੈ, ਤੇ ਜੇ ਇੱਥੇ ਤੁਹਾਨੂੰ ਮੈਸੇਜ ਨਹੀਂ ਆਇਆ ਤਾਂ ਕੀ ਹੱਲ ਹੈ ਇਹਦਾ? ਫਿਰ ਤੁਸੀਂ ਰਾਜੇ ਕੀ ਕਰਨਾ? ਫਿਰ ਤੁਸੀਂ ਕੀ ਕਰਨਾ ਰਾਜੇ? ਦੇਖੋ, ਦੋ ਧਿਆਨ ਨਾਲ ਸੁਣ ਲਓ ਮੈਂ ਕੀ ਕਿਹਾ। ਇੱਕ ਤਾਂ ਮੈਂ ਤੁਹਾਨੂੰ ਇਹ ਕਿਹਾ ਹੈਗਾ ਕਿ ਜੇ ਕਿਸੇ ਬੱਚੇ ਦਾ ਭਾਈ ਆਈਡੀ ਪਾਸਵਰਡ ਗੁੰਮ ਹੋ ਗਿਆ, ਠੀਕ ਹੈ, ਤੁਸੀਂ ਫੋਰਗੇਟ ਪਾਸਵਰਡ ਕਰ ਸਕਦੇ ਹੋ। ਦੂਜਾ, ਜੇ ਕਿਸੇ ਬੱਚੇ ਨੂੰ ਮੇਲ ਨਹੀਂ ਆਈ, ਤੁਸੀਂ ਸਪੈਮ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਤੀਜਾ ਨੰਬਰ ਰਾਜੇ ਇਹ ਹੈਗਾ ਕਿ ਤੁਹਾਨੂੰ ਸਾਰੇ ਬੱਚਿਆਂ ਨੂੰ ਇਹ ਨਹੀਂ ਹੈਗਾ ਕਿ ਤੁਹਾਨੂੰ ਸਾਰਿਆਂ ਨੂੰ ਇਕੱਠੇ ਤੁਹਾਡੇ ਇਹ ਅਡਮਿਟ ਕਾਰਡ ਅਪਡੇਟ ਹੋ ਜਾਣਗੇ। ਇੱਕ ਇੱਕ ਵੀਕ, ਵਨ ਵੀਕ ਪਹਿਲਾਂ ਹਰੇਕ ਬੱਚੇ ਦਾ ਰਾਜੇ, ਇੱਕ ਇੱਕ ਵੀਕ ਪਹਿਲਾਂ ਜਿੰਨਾ ਬੱਚਿਆਂ ਦੇ ਪੇਪਰ ਹੋਊਗਾ, ਉਹਨਾਂ ਦੇ ਅਡਮਿਟ ਕਾਰਡ ਵੈਬਸਾਈਟਾਂ ਦੇ ਉੱਪਰ ਸ਼ੋਅ ਹੋਣ ਲੱਗ ਜਾਣਗੇ। ਹੁਣ ਤੁਸੀਂ ਕੀ ਕਰਨਾ ਗਾ? ਚਾਹੇ ਤੁਹਾਨੂੰ ਮੈਸੇਜ ਆਵੇ ਚਾਹੇ ਨਾ ਆਵੇ, ਹਰੇਕ ਬੱਚੇ ਨੇ ਆਪਦਾ ਇੱਕ ਦਿਨ ਛੱਡ ਕੇ, ਜਾਂ ਜੇਕਰ ਤੁਸੀਂ ਕਰ ਸਕਦੇ ਹੋ ਡੇਲੀ ਤੁਸੀਂ ਰਾਤ ਨੂੰ 10, 11 ਵਜੇ, 8 ਵਜੇ, 6 ਵਜੇ, ਜਿੰਨੇ ਵਜੇ ਤੁਹਾਡੇ ਕੋਲ ਟਾਈਮ ਹੈਗਾ, ਡੇਲੀ ਤੁਸੀਂ 24 ਘੰਟਿਆਂ ਬਾਅਦ ਆਪਦੀ ਉਹ ਵੈਬਸਾਈਟ 'ਤੇ ਜਾਣਾ ਗਾ। ਵੈਬਸਾਈਟ 'ਤੇ ਜਾ ਕੇ ਆਪਦਾ ਆਈਡੀ ਪਾਸਵਰਡ ਭਰ ਕੇ ਦੇਖਣਾ ਕਿ ਤੁਹਾਡਾ ਅਡਮਿਟ ਕਾਰਡ ਆ ਗਿਆ ਕਿ ਨਹੀਂ ਆਇਆ। ਪਿਛਲੀ ਵਾਰ ਬਹੁਤ ਬੱਚੇ ਇਹੋ ਜਿਹੇ ਸੀਗੇ ਜਿਹੜੇ ਮੇਲ ਨੂੰ ਉਡੀਕੀ ਗਏ ਜੀ ਸਾਨੂੰ ਮੇਲ ਆਊਗੀ, ਮੇਲ ਆਊਗੀ, ਮੇਲ ਦੇ ਭੁਲੇਖੇ 'ਚ ਬੈਠੇ ਰਹੇ, ਬੱਚਿਆਂ ਨੇ ਜਾ ਕੇ ਵੈਬਸਾਈਟ 'ਤੇ ਚੈੱਕ ਨਹੀਂ ਕੀਤਾ ਹੈਗਾ ਤੇ ਉਹਨਾਂ ਬੱਚਿਆਂ ਦਾ ਪੇਪਰ ਰਹਿ ਗਿਆ ਸੀਗਾ ਫਿਰ, ਠੀਕ ਹੈ ਜੀ। ਤਾਂ ਕਰਕੇ ਜਿਹੜੇ ਬੱਚਿਆਂ ਨੂੰ ਮੇਲ ਆ ਗਈ, ਸਪੈਮ ਦੇ ਵਿੱਚ ਚੈੱਕ ਕਰ ਲਓ, ਉੱਥੇ ਪਹੁੰਚ ਗਈ ਹੋਊ। ਜੇ ਨਹੀਂ ਆਈ ਤਾਂ ਤੁਸੀਂ ਡਾਇਰੈਕਟ ਆਪਦਾ ਆਈਡੀ ਪਾਸਵਰਡ ਭਰ ਕੇ ਚੈੱਕ ਕਰ ਸਕਦੇ ਹੋ ਤੁਹਾਡਾ ਅਡਮਿਟ ਕਾਰਡ ਆ ਗਏ ਕਿ ਨਹੀਂ ਆਏ। ਜੇ ਫਿਰ ਵੀ ਨਹੀਂ ਆਏ, ਕਿਉਂਕਿ ਇਕੱਠੇ ਨਹੀਂ ਕਿਸੇ ਦੇ ਅਪਡੇਟ ਆਉਂਦੇ, ਜਿਹੜੇ ਬੱਚਿਆਂ ਦੇ ਪੇਪਰ ਵਿੱਚ ਇੱਕ ਹਫ਼ਤਾ ਰਹਿ ਜਾਊਗਾ, 8 ਦਿਨ ਰਹਿ ਜਾਣਗੇ, ਉਹਦੇ ਅਡਮਿਟ ਕਾਰਡ ਇਹ ਅਪਡੇਟ ਨਾਲ ਦੇ ਨਾਲ ਹੀ ਕਰੀ ਜਾਣਗੇ, ਠੀਕ ਹੈ। ਹੁਣ ਇਹ ਨਾ ਟੈਨਸ਼ਨ ਲੈ ਜਾਓ ਕਿ ਅੱਧੇ ਸਾਡੇ ਤਾਂ ਜੀ ਡਾਊਨਲੋਡ ਨਹੀਂ ਹੋਣ ਲੱਗੇ, ਅੱਧੇ ਦੇ ਡਾਊਨਲੋਡ ਹੋਣ ਲੱਗੇ। ਇਹਦਾ ਮਤਲਬ ਜੇ ਤੁਹਾਡੇ ਡਾਊਨਲੋਡ ਨਹੀਂ ਹੋਣ ਲੱਗੇ, ਤੁਹਾਡਾ ਪੇਪਰ ਹਜੇ ਲੇਟ ਹੈਗਾ, ਠੀਕ ਹੈ। ਤੁਹਾਡਾ ਪੇਪਰ ਹਜੇ 10 ਦਿਨਾਂ ਨੂੰ ਵੀ ਹੋ ਸਕਦਾ, 15 ਨੂੰ ਵੀ ਹੋ ਸਕਦਾ, 20 ਨੂੰ ਵੀ ਹੋ ਸਕਦਾ, 25 ਨੂੰ ਵੀ ਹੋ ਸਕਦਾ, ਕਿਉਂਕਿ ਇੱਕ ਮਹੀਨਾ ਤੁਹਾਡੇ ਪੇਪਰ ਚੱਲਣੇ ਹੈਗੇ, ਠੀਕ ਹੈ ਜੀ। ਇਹ ਗੱਲ ਤੁਹਾਡੇ ਤੱਕ ਮੈਂ ਪ੍ਰੋਵਾਈਡ ਕਰਵਾਉਣੀ ਸੀ ਤੇ ਜਲਦੀ ਤੋਂ ਜਲਦੀ ਜਾ ਕੇ ਚੈੱਕ ਕਰ ਸਕਦੇ ਹੋ। ਬਾਕੀ ਜਿਹੜੇ ਬੱਚੇ ਦੇ ਆਏ ਨਹੀਂ ਹੈਗੇ ਰਾਜੇ, ਤਾਂ ਤੁਸੀਂ ਡੇਲੀ ਜਾ ਕੇ ਵੈਬਸਾਈਟ ਦੇ ਉੱਪਰ ਇੱਕ ਵਾਰੀ ਆਪਦਾ ਆਈਡੀ ਪਾਸਵਰਡ ਭਰ ਕੇ ਜ਼ਰੂਰ ਦੇਖ ਲਓ ਕਿ ਤੁਹਾਡੇ ਅਡਮਿਟ ਕਾਰਡ ਆ ਗਏ ਕਿ ਨਹੀਂ ਆਏ। ਬਾਕੀ ਜਦੋਂ ਵੀ ਕੋਈ ਨਵੀਂ ਅਪਡੇਟ ਆਊਗੀ ਪੰਜਾਬ ਪੁਲਿਸ ਬਾਰੇ, ਤੁਹਾਨੂੰ ਮੈਂ ਸਮੇਂ-ਸਮੇਂ ਤੇ ਪ੍ਰੋਵਾਈਡ ਕਰਵਾਉਂਦਾ ਰਹੂੰਗਾ। ਧੰਨਵਾਦ।